ਫੋਨ ਲੈ ਕੇ ਬਹੁਤ ਚਾਮਲੀ ਜਾਂਦਾ ਹੈ। ਮੈਨੂੰ ਕਹੀ ਜਾਂਦਾ ਹੱਸ ਹੱਸ ਹੱਸ, ਮੈਨੂੰ ਹਾਸਾ ਨਹੀਂ ਆਉਂਦਾ। ਲਓ ਵੀ ਸੂਟਾਂ ਦੀ ਲੱਗ ਗਈ ਸੇਲ, ਜਿਹਨੇ ਜਿਹਨੇ ਲੈਣਾ ਆ ਕਮੈਂਟ ਕਰ ਦਿਓ।
ਸਹੀ ਗੱਲ ਹੈ। ਹੰਕਾਰ ਬੰਦੇ ਨੂੰ ਮਰਾ ਦਿੰਦਾ। ਚੂਹੀ ਫੜੀ ਗਈ। ਹਾਂ,
ਹੰਕਾਰ ਚ ਤਾਂ ਫੇਰ ਬੰਦਾ ਮਰ।
ਕਮਰੇ ਦਾ ਬਾਹਰ ਲੱਗਿਆ ਹੋਇਆ ਸੀਗਾ ਤੇ ਅਸੀਂ ਗਏ ਸੀ ਦਿਲ ਖੁਸ਼ ਕੇ। ਚੂਹੀ ਨੇ ਆਖਿਆ ਹੋਣਾ ਵੀ ਆਪਾਂ ਹੀ ਰਾਜੇ ਆ, ਭੱਜੀ ਫਿਰੀ ਹੋਣੀ ਆ ਤੇ ਭੱਜ ਫਿਰ ਕੇ ਫਿਰ ਚੜ ਗਈ ਗੂੰਦ ਤੇ। ਅੱਜ ਆਈਏ ਕਾਬੂ ਚ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸ਼ੁਰੂ ਕਰਦੇ ਅੱਜ ਦਾ vlog. Good morning, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਮੈਂ ਇੱਥੇ ਖੜਾ ਹਾਂ, ਮੈਂ ਹੁਣ ਕਈ ਦਿਨ ਹੋ ਗਏ ਆਪਾਂ ਨੂੰ ਆਹ ਪਾਏ ਨੂੰ, ਠੀਕ ਹੈ। ਇਹ ਤਾਂ ਸ਼ਾਇਦ ਕੱਲ੍ਹ ਨੂੰ ਖੋਲ੍ਹ ਕੇ ਜਾਣਗੇ ਜਾਂ ਕੱਲ੍ਹ ਨੂੰ ਜਾਂ ਪਰਸੋਂ। ਤੇ ਫਿਰ ਆਪਾਂ ਜਿਹੜਾ ਜਗ੍ਹਾ ਜੁਗਾ ਬਣਾਉਣੀ ਹੈ ਯਾਰ ਮਿਸਤਰੀ ਦੇ ਆਉਣ ਤੋਂ ਪਹਿਲਾਂ। ਤੇ ਮੈਂ ਸੋਚਦਾ ਵੀ ਯਾਰ ਅੱਜ ਆਪਾਂ ਵਿਹਲੇ ਹਾਂ ਤੇ ਕੀ ਕਰਨਾ, ਕਿਉਂਕਿ ਬਰਥਡੇ ਬੂਡੇ ਮਨਾ ਲਏ ਤੇ ਹੁਣ ਆਪਾਂ ਝੁੱਟੀ ਲਾਈਏ ਇਸ 'ਤੇ ਤੇ ਕਰੀਏ ਇਹਨੂੰ ਵਿਹਲਾ ਤੇ ਬਣਾਈਏ ਤੇ ਥਾਂ ਤੇ ਮੁੜ ਕੇ ਫਰਸ਼ ਫੁਰਸ਼ ਲਾ ਕੇ ਤੇ ਵਧੀਆ ਬਣਾਵਾਂਗੇ, ਠੀਕ ਹੈ। ਤੇ ਬਾਕੀ ਜਿਹੜਾ ਹੈ ਬਈ ਸਾਡੇ ਨਾ ਸ਼ਾਇਦ ਮੀਂਹ ਆਉਂਦਾ ਨਹੀਂ ਚਾਹੀਦਾ, ਕਿਉਂਕਿ ਬੱਦਲ ਹੋ ਕੇ ਹਟ ਜਾਂਦੇ ਆ, ਉਹ ਤੋਂ ਬਾਅਦ ਬਸ।
ਤੇ ਨਵੇਂ ਫੋਨ ਦੇ ਚਾਅ ਦੇ ਵਿੱਚ ਦੂਆ ਦੂ ਚਲਾ ਹੋ ਰਿਹਾ ਆ।
ਹੂੰ
ਹੁਣ ਦੋ ਤਿੰਨ ਦਿਨ ਐਂ ਚਲਾਉਣਾ ਇਹਨੇ, ਨਾ ਕਿਸੇ ਦੀ ਗੱਲ ਸੁਣਨੀ ਆ, ਨਾ ਕੋਈ ਲੈਣਾ ਦੇਣਾ ਕਿਸੇ ਤੋਂ।
ਕਦੋਂ ਗੱਲ ਨਹੀਂ ਸੁਣੀ ਤੂੰ, ਐਂ ਦੱਸ।
ਦੋ ਤਿੰਨ ਵਾਰੀ ਤੈਨੂੰ ਮੈਂ ਦੋ ਤਿੰਨ ਵਾਰੀ ਬੁਲਾਇਆ।
ਤੈਨੂੰ ਪਤਾ ਵੀ ਤੇਰੇ ਉੱਠ ਸੁੱਤੀ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਕਿੰਨਾ ਕੰਮ ਕਰਤਾ ਨਾ?
ਕੀ ਕੀਤਾ?
ਬਸ ਫਿਰ ਇਹੀ ਤਾਂ ਗੱਲ ਹੈ, ਕਰ ਲਿਆ ਕੰਮ ਜਿਹੜਾ ਕਰਨਾ ਹੈ।
ਦੱਸੋ ਤਾਂ ਸਹੀ। ਕਿਹੜਾ ਕੰਮ ਆ ਦੱਸੋ ਵੀ।
ਕੋਈ ਨੀ, ਮੈਂ ਦਿਖਾਊਂਗਾ ਹੀ ਬਸ।
ਝਾੜੂ ਪੋਚਾ ਲਾਇਆ, ਭਾਂਡੇ ਧੋਤੇ, ਇਹ ਮੇਰਾ ਕੰਮ ਆ।
ਝਾੜੂ ਪੋਚਾ ਯਾਰ,
ਮੇਰੇ ਰਿਲੇਟ ਦੱਸ ਵੀ ਕਿਹੜਾ ਕੰਮ ਕੀਤਾ।
ਝਾੜੂ ਪੋਚਾ ਹੀ ਥੋੜੀ ਕੰਮ ਹੁੰਦਾ ਆ, ਹੋਰ ਵੀ ਬਥੇਰੇ ਕੰਮ।
ਹੋਰ ਕੀ ਹੁੰਦਾ? ਹੋਰ ਬੰਦਿਆਂ ਨੂੰ ਇਹੀ ਲੱਗਦਾ ਵੀ ਝਾੜੂ ਪੋਚਾ ਕੋਈ ਕੰਮ ਨਹੀਂ ਹੈਗਾ।
ਤੇ ਹੋਰ ਕੀ, ਇਹ ਕੰਮਾਂ ਚ ਕੰਮ ਹੈ ਕੋਈ? ਲੈ ਦੱਸ।
ਅੱਛਾ ਚੱਲ ਅੱਜ ਫਿਰ ਚੈਲੰਜ ਦਵਾਂ, ਅੱਜ ਬੁੜੀਆਂ ਵਾਲੇ ਸਾਰੇ ਕੰਮ ਤੂੰ ਕਰਨੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਮੈਂ ਕਰਦੀ ਆ।
ਨਹੀਂ, ਮੈਂ ਤਾਂ ਦੂਸਰਾ ਆਪਦਾ ਆਪਦਾ ਕੰਮ ਕਰਦਾ ਬਈ, ਆਪਦਾ ਕੰਮ ਕਰਦਾ।
ਹਾਂ, ਚੈਲੰਜ ਤੋਂ ਪਹਿਲੇ ਹੀ ਹਾਰ ਗਿਆ। ਅਸੈਪਟ ਕਰਨਾ ਚਾਹੀਦਾ ਚੈਲੰਜ।
ਚੱਲ
ਲੈ
ਹੁਣ ਤਾਂ ਮੰਮੀ ਨੇ ਲਾਤਾ ਝਾੜੂ,
ਲੱਗਾ ਕਿੱਥੇ ਅਜੇ? ਆ ਦੋਨੇ ਕਮਰੇ ਪਏ ਆ, ਇਧਰੋਂ ਪਿਆ ਆ।
ਇੱਕ ਹੀ ਰਹਿੰਦਾ ਆ, ਸਾਰੇ ਲਾਤਾ। ਆਹ ਖੁੱਲੀ ਜਾਂਦਾ ਓਏ।
ਚੈਲੰਜ ਅਸੈਪਟ ਕਰ ਚੱਲ, ਤਾਂ ਹੀ ਡੁੱਲੇ ਹੋਣਾ ਹੈ।
ਹੈਂ,
ਚੈਲੰਜ ਅਸੈਪਟ ਕਰ ਲਾ ਫਿਰ ਅੱਜ ਦਾ। ਜਿਹੜੇ ਕੰਮ ਮੈਂ ਕਰਦੀ ਤੈਨੂੰ ਲੱਗਦਾ ਸੌਖੇ ਆ, ਉਹ ਅੱਜ ਸਾਰਾ ਦਿਨ ਕਰਨੇ ਆ।
ਮੈਂ ਨਹੀਂ ਕਰ ਸਕਦਾ, ਹਾਰ ਗਿਆ ਮੈਂ।
ਕਿਉਂ?
ਪਹਿਲੀਆਂ 'ਚ ਹੀ ਹਾਰ ਗਿਆ, ਕਹਿੰਦਾ ਮੈਂ ਹਾਰ ਗਿਆ।
ਤੂੰ ਚੜਾ ਇੱਟਾਂ, ਆ ਜਾ।
ਚੱਲ ਮੈਂ ਤਾਂ ਚੈਲੰਜ ਐਕਸੈਪਟ ਕਰੇ ਲਿਆ, ਤੂੰ ਤਾਂ ਰੋਣੇ ਲੱਗ ਪਿਆ।
ਨਹੀਂ, ਪੀਸੀ ਵਾਂਗੂ ਕਹਿੰਦਾ ਜਬ ਇੱਟਾਂ ਸਾਫ਼ ਕਰਵਾਨੀ ਥੀ ਤਬ ਹਮ ਸਾਥ ਸਾਥ ਹੈਂ, ਜਬ ਕਹਿੰਦਾ ਇੱਟਾਂ ਝੜ ਗਈ ਕਹਿੰਦਾ ਹਮ ਆਪਕੇ ਹੈਂ ਕੌਣ। ਉਹਦੇ ਮਾਮੇ ਦੀ ਗੱਲ ਸੁਣਾਉਂਦਾ ਹੁੰਦਾ, ਕਹਿੰਦਾ ਅਸੀਂ ਨਾਨਕੀ ਗਏ ਛੋਟੇ ਹੁੰਦੇ ਛੁੱਟੀਆਂ 'ਚ, ਪੀਸੀ ਸੁਣਾਉਂਦਾ ਹੁੰਦਾ ਸੀਗਾ ਬਾਹਰ।
ਕੀ? ਹਾਂ। ਹੂੰ ਹੂੰ
ਕਹਿੰਦਾ ਮਾਮੇ ਨੇ ਕਹਿੰਦਾ ਸਾਨੂੰ ਲਾਲਚ ਦਿੱਤਾ ਵੀ ਤੁਹਾਨੂੰ ਕੁਲਫੀਆਂ ਖਵਾਉਂਗਾ ਤੇ ਕਹਿੰਦਾ ਤੁਸੀਂ ਮੇਰੇ ਨਾਲ ਇੱਟਾਂ ਸਾਫ਼ ਕਰਾਓ, ਵੀ ਮਤਲਬ ਕੋਈ ਕੰਧ ਕੁੰਧ ਢਾਈ ਹੋਣੀ ਆ, ਉਹਦੇ ਇੱਟਾਂ ਸਾਫ਼ ਕਰਨੀ।
ਹੂੰ ਹੂੰ ਹੂੰ
ਕਹਿੰਦਾ ਅਸੀਂ ਸਾਰੀਆਂ ਇੱਟਾਂ ਸਾਫ਼ ਕਰਾਤੀਆਂ। ਕਹਿੰਦਾ ਮੁੜ ਕੇ ਅਸੀਂ ਆਖਿਆ ਵੀ ਕੁਲਫੀਆਂ, ਕਹਿੰਦਾ ਕਿਹੜੀਆਂ ਕੁਲਫੀਆਂ? ਕਹਿੰਦਾ ਮੈਂ ਕਿਹਾ ਵੀ ਜਬ ਇੱਟਾਂ ਸਾਫ਼ ਕਰਵਾਨੀ ਥੀ ਤਬ ਹਮ ਸਾਥ ਸਾਥ ਹੈਂ, ਜਦੋਂ ਕਹਿੰਦਾ ਇੱਟਾਂ ਸਾਫ਼ ਹੋ ਗਈਆਂ ਕਹਿੰਦਾ ਅਬ ਹਮ ਆਪਕੇ ਹੈਂ ਕੌਣ। ਉਹ ਵਾਲੀ ਗੱਲ ਆ। ਤਕਦੀਰ ਤੇ ਮੰਮੀ ਨੂੰ, ਤਕਦੀਰ ਨੂੰ ਭਾਇਆ ਅਸਲ ਦੇ ਵਿੱਚ ਅੰਦਰ ਮੈਂ, ਕਿਉਂਕਿ ਯਾਰ ਪਹਿਲਾਂ ਮੇਰੇ ਕੋਲ ਉੱਥੇ ਖੇਡੀ ਗਈ ਤੇ ਮੈਂ ਇੱਟਾਂ ਸਾਫ਼ ਕਰਦਾ ਸੀਗਾ। ਜੋਤ ਗਈ ਹੋਈ ਆ ਗੱਗੂ ਕੋਲੇ ਆਪਦੀ ਢੂਈ ਮਿਲਾਉਣ, ਕਿਉਂਕਿ ਯਾਰ ਉਹਦੇ ਬਹੁਤ ਬੈਕ ਪੇਨ ਹੋ ਰਿਹਾ, ਪਤਾ ਨਹੀਂ ਕਿਉਂ ਕੱਲ੍ਹ ਪਰਸੋਂ ਦਾ। ਤੇ ਸ਼ਾਇਦ ਜੇ ਅੱਜ ਦਾ ਦਿਨ ਟਿਕ ਜੇ ਤਾਂ ਚਲੋ, ਨਹੀਂ ਤਾਂ ਫਿਰ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਡਾਕਟਰ ਕੋਲ ਲੈ ਕੇ ਜਾਵਾਂਗੇ। ਤੇ ਆਹ ਆਪਾਂ ਕੰਧ ਜਿਹੜੀ ਆ ਦੇੜਤੀ ਸੀਗੀ, ਅੱਧੀ ਕੁ ਦੇੜੀ ਆ ਮੈਂ ਹਜੇ, ਮੈਂ ਚਲ ਅੱਧੀ ਕੁ ਦੀਆਂ ਇੱਟਾਂ ਸਾਫ਼ ਕਰ ਲਈਆਂ, ਇੰਨੀਆਂ ਕੁ ਕੀਤੀਆਂ ਹਜੇ। ਹੁਣ ਇੱਧਰ ਲਾਉਣੇ ਆ ਝੁੱਟੀ, ਆ ਕਰਦੇ ਆ ਸਾਫ਼, ਫੇਰ ਆਏ ਆ ਵੀ ਕਿਉਂਕਿ ਇੱਕ ਅੱਧੇ ਦਿਨ 'ਚ ਆਂਦਾ ਮਿਸਤਰੀ ਆਂਦਾ ਆਊਂਗਾ। ਪਹਿਲਾਂ ਆਂਦਾ ਸੀ ਮੈਂ ਆਉਣਾ ਆ ਤੇ ਖੋਲ੍ਹ ਦਿੰਨੇ ਆ, ਤੇ ਪਰ ਆਇਆ ਹੀ ਨਹੀਂ। ਕਹਿੰਦਾ ਹੁਣ ਆਂਦਾ ਇੱਕ ਅੱਧੇ ਦਿਨ 'ਚ ਖੋਲ੍ਹਾਂਗੇ, ਤੇ ਮੈਂ ਕਿਹਾ ਚਲੋ ਠੀਕ ਆ। ਤੇ ਫਿਰ ਮੈਂ ਕਿਹਾ ਵੀ ਚੱਲ ਉਹਨੇ ਆਹ ਥਾਂ ਉਹ ਕਰ ਲਈਏ ਨਾ, ਇਹ ਇਹਨਾਂ ਇੱਟਾਂ ਦੀ ਆਪਾਂ ਇੱਥੇ ਫਰਸ਼ ਲਾ ਦੇਣੀ ਆ, ਠੀਕ ਆ, ਬਾਹਰ ਲੱਗ ਜੂਗੀ ਕੁਛ, ਆਹ ਇੱਟਾਂ ਨਿਕਲਣਗੀਆਂ ਜਿਹੜੀ ਹੈ ਨਾ। ਤੇ ਹਜੇ ਆਹ ਚੱਕਣਾ ਵਿਚਾਲੋਂ, ਤੇ ਕੁਛ ਨਾ ਕੁਛ ਮਾੜਾ ਮੋਟਾ ਸਾਡਾ ਇਰਾਦਾ ਵੀ ਆ ਟੀ ਪਲਸਤਰ ਵਗੈਰਾ ਜਾਂ ਕਰ ਦਿਆਂਗੇ ਨਾ, ਥੋੜ੍ਹਾ ਜਿਹਾ ਸਾਫ਼ ਹੋ ਜਾਊਗਾ, ਕਿਉਂਕਿ ਤੂੜੀ ਵਾਲਾ ਸੀ ਪਹਿਲਾਂ ਇਹ। ਸੋ ਕੰਮ ਵਾਹਵਾ ਪਿਆ ਤੇ ਕੁੱਲ ਮਿਲਾ ਕੇ ਜੇ ਕੋਈ ਬੰਦਾ ਵਿਹਲਾ ਸਬਸਕ੍ਰਾਈਬਰ ਤਾਂ ਆ ਸਕਦਾ, ਕਰਵਾ ਸਕਦਾ, ਕਿਉਂਕਿ ਇਕੱਲੇ ਦੇ ਵੱਸ ਦਾ ਰੋਗ ਹੈ ਨਹੀਂਗਾ।
ਮੇਰੀ ਢੂਈ ਬਹੁਤ ਦੁਖਦੀ ਸੀ, ਮੈਂ ਗੱਗੂ ਤੋਂ ਮਸਾਜ ਕਰਾ ਕੇ ਢੂਈ ਦੀ ਮਿਲਾ ਕੇ ਤਾਂ ਹੁਣ ਮੈਂ ਇੱਧਰ ਨੂੰ ਆਈ ਆ। ਮਿਸਤਰੀ ਸਾਹਿਬ ਨਵਾਂ ਫੋਨ ਲੈ ਕੇ ਚਾਵਲੀ ਜਾਂਦਾ ਹੈ। ਮੁੜਕਾ ਮੁੜਕਾ ਮੁੜਕੋ ਮੁੜਕੀ ਹੋਏ ਸਰਦਾਰ ਜੀ ਅੰਦਰ ਆਏ ਆ, ਇਹ ਦਿਖਾਉਣ ਕਿ ਮੈਂ ਕਿੰਨਾ ਕੰਮ ਕਰਿਆ।
ਤੂੰ ਚੈਲੰਜ ਦੀ ਗੱਲ ਕਰਦੀ ਸੀ, ਆਹ ਦੇਖ
ਕੀ?
ਤੱਤਾ ਪੁੱਤ, ਇਹ ਸਾਰੇ ਕੰਮ ਮੈਂ ਹੀ ਕਰੀ ਜਾਂਦਾ।
ਹਾਂ, ਕਿਉਂਕਿ ਮੇਰੀ ਅੱਜ ਬੈਕ ਪੇਨ ਹੋ ਰਹੀ ਹੈ, ਤਾਂ ਹੀ ਕਰ ਰਹੇ ਹੋ ਤੁਸੀਂ।
ਹਾਂ, ਫਿਰ ਚੈਲੰਜ ਵਾਲੀ ਤਾਂ ਇਹ 'ਚ ਕੋਈ ਗੱਲ ਨਹੀਂ, ਤੂੰ ਆਂਦੀ ਕਿ ਚੈਲੰਜ ਐਕਸੈਪਟ ਨਹੀਂ ਕੀਤਾ ਮੈਂ।
ਹੂੰ। ਲਓ ਬਈ ਤਕਦੀਰ ਦੇ ਪੀਚੂ ਪੀਚੂ ਆਲੂ ਆ ਗਿਆ, ਪੀਚੂ ਪੀਚੂ ਗਾਮ ਆ ਪੁੱਪੂ। ਆ ਯਾਰ
ਆਹ ਚਾਬੀਆਂ ਨਾ ਜੋਤ ਦੀਆਂ, ਮੈਨੂੰ ਪਤਾ ਜੋਤ ਦੇ ਨਾਟਕ ਆ ਸਾਨੂੰ ਕਦੇ ਕਦੇ ਇਹਦੇ ਦਿਮਾਗ ਦੇ ਨਾਟਕ ਢਿੱਲੇ।
ਬਈ ਲੋਕਾਂ ਦੇ ਬੜੀ ਪੀੜ ਹੁੰਦੀ ਆ, ਮੈਂ ਹਿਸਾਬ ਲਾਇਆ।
ਕਿਉਂ?
ਕਮੈਂਟ ਕੀਤਾ ਕਿਸੇ ਨੇ ਇੱਕ ਦਿਲ ਖੁਸ਼ ਉਹਨਾਂ ਨੂੰ ਪਾਰਟੀ ਕਰਕੇ ਉਦੋਂ ਦੁੱਗਣਾ ਖਰਚਾ ਤੁਸੀਂ ਉਹਨਾਂ ਦਾ ਕਰਾਇਆ ਹੁੰਦਾ ਪਕੌੜੇ ਖਾ ਕੇ।
ਹਾਂ, ਇਹ ਉਹ ਲੋਕ ਨੇ ਜਿਹੜੇ ਜਿਹੜੇ ਅਸੀਂ ਇਹ ਕਰਨ ਨੂੰ ਰੱਖੇ ਹੋਏ ਆ ਵੀ ਸਾਡੀਆਂ ਗੱਲਾਂ ਕਰਨ, ਠੀਕ ਹੈ, ਹਾਂ, ਉਹ ਤਨਖਾਹ ਕੁਛ ਨਹੀਂ ਲੈਂਦੇ, ਕੰਮ ਆਪਦਾ ਇਮਾਨਦਾਰੀ ਨਾਲ।
ਬਹੁ ਬਹੁ ਕਰਦੇ ਹੀ ਰਹਿੰਦੇ ਸਾਰਾ ਦਿਨ। ਆਹੀ ਗੱਲ, ਉਹੀ ਗੱਲ ਆ। ਤੇ ਦੂਜਾ ਮੈਂ ਕਿਹਾ ਸ਼ੋਅ ਆਫ ਨਹੀਂ ਕਰ ਹੁੰਦਾ ਤੁਹਾਡੇ ਵਾਂਗੂ, ਜੋ ਹੈਗੇ ਆ ਸਾਰਿਆਂ ਦੇ ਸਾਹਮਣੇ ਆ।
ਬਿਲਕੁਲ।
ਉਹ ਵੀ ਸਾਡੇ ਘਰੇ ਆਉਂਦੇ ਆ, ਅਸੀਂ ਵੀ ਖਾਂਦੇ ਆ, ਉਹ ਵੀ ਖਾਂਦੇ ਆ, ਤੇ ਐਵੇਂ ਢਿੱਡ ਦੁਖੀ ਜਾਂਦੇ ਆ ਬਿਨਾਂ ਗੱਲ ਤੋਂ।
ਯਾਰ ਅਸੀਂ ਤਾਂ ਖਾਵਾਂਗੇ ਬਈ, ਬਸ। ਤੁਹਾਡੇ ਕਾਹਦੇ ਢਿੱਡ ਦੁਖਦੇ ਆ?
ਹੁਣ ਅਗਲੀ ਵਾਰ ਨੂੰ ਆਈਡੀ ਮੈਂਸ਼ਨ ਕਰਕੇ ਬੋਲਣਾ, ਇੱਕੋ ਹੀ ਆ ਇਹ ਚਮਗਿੱਦੜਨੀ ਜਿਹੀ ਜਿਹੜੀ ਜ਼ਿਆਦਾ ਜੀਭ ਚੱਲਦੀ ਹੈ ਇਹਦੀ। ਫਿਰ ਕਹਿਣਗੇ ਜੋ ਤੈਂ ਬੋਲਦੀ ਹੋ ਐਂ ਹੀ ਬੋਲੂੰਗੀ ਮੈਂ ਤਾਂ।
ਹਾਂ
ਜੇ ਤੁਸੀਂ ਬੋਲ ਸਕਦੇ ਹੋ ਤਾਂ ਸਾਡੀ ਵੀ ਜੀਭ ਉਨੀ ਲਾਈ ਹੋ ਰੱਬ ਨੇ। ਐਵੇਂ ਬਿਨਾਂ ਗੱਲ ਤੋਂ ਬਕਵਾਸ ਕਰੀ ਜਾਣਗੀਆਂ ਆ ਕੇ, ਜਿਹੜੀਆਂ ਆਪ ਨਹੀਂ ਖਵਾ ਸਕਦੀਆਂ ਨਾ ਉਹਨਾਂ ਨੂੰ ਇਹੀ ਹੁੰਦਾ।
ਬਿਲਕੁਲ।
ਜਿੰਨਾ ਜਿੰਨਾ ਮੈਂ ਖਵਾਉਣੀ ਆ, ਜਿੰਨਾ ਮੈਂ ਰਸੋਈ 'ਚ ਵੜੀ ਰਹਿੰਦੀ ਜਾਂ ਮੈਂ ਬਣਾਉਣੀ ਆ, ਉਨਾ ਤਾਂ ਤੂੰ ਇੱਕ ਪਰਸੈਂਟ ਵੀ ਨਹੀਂ ਕਰਦੀ ਹੋਣੀ ਬਿੱਲੂ, ਜਿੰਨਾ ਮੈਂ ਕੰਮ ਕਰਦੀ ਆ।
ਚੱਲ ਤੇਰੇ ਨਾਟਕਾਂ ਨਾਲ ਢਿੱਲੇ ਹੋ ਗਏ, ਜ਼ਿਆਦਾ ਹੀ ਬੋਲ ਗਈ।
ਢਿੱਲੇ ਨਹੀਂ ਯਾਰ, ਗੁੱਸਾ ਚੜਦਾ ਐਵੇਂ ਬਿਨਾਂ ਗੱਲ ਤੋਂ ਪੈ ਪੈ ਕਰਦੇ ਆ ਰਹਿੰਦੀਆਂ।
ਚੱਲ ਕੋਈ ਨਹੀਂ, ਕੋਈ ਨਹੀਂ, ਬਸ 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 ਬਸ। ਚਲੋ ਜੀ, ਹੁਣ ਆਪਾਂ ਏਡੀਆਂ ਏਡੀਆਂ ਚਾਬੀਆਂ ਲੈ ਕੇ ਚੱਲੇ ਹਾਂ ਸਿੰਡੀਕੇਟ ਕੋਲੇ। ਸਿੰਡੀਕੇਟ ਮੈਂਬਰ ਹੈ ਆਪੋ, ਸਿੰਡੀਕੇਟ ਮੈਂਬਰ ਹੈ। ਸਿੰਡੀਕੇਟ ਮੈਂਬਰ ਸਾਡਾ ਆ ਸੀਗਾ, ਆਹ ਵਾਲਾ, ਕਿਉਂਕਿ ਹੁਣ ਆਪਾਂ ਆਹ ਵੀ ਚੱਕ ਦੇਣਾ ਨਾ ਵਿਚਾਲੋਂ, ਤੇ ਮੇਰਾ ਇਰਾਦਾ ਯਾਰ ਇਹਨੂੰ ਵੀ ਖੋਲ ਦਈਏ। ਤੇ ਆਹ ਵੱਡੀਆਂ ਚਾਬੀਆਂ ਮੈਂ ਤਾਂ ਲਿਆਇਆ ਵੀ ਸ਼ਾਇਦ ਇਹਨੂੰ ਲੱਗ ਜਾਣ, ਤੇ ਨਹੀਂ ਫਿਰ ਰੈਂਚ ਫੜ ਕੇ ਲਿਆਉਣਾ ਪਊਗਾ, ਸ਼ਾਇਦ ਲਿਆਉਣਾ ਹੀ ਪਊਗਾ। ਚਲੋ ਹੁਣ ਤਾਏ ਕੋਲ ਰੈਂਚ ਲਿਆਉਣੇ ਆ ਫੜ ਕੇ, ਤੇ ਫਿਰ ਇਹਨੂੰ ਖੋਲਾਂਗੇ। ਇਹ ਫਿਰ ਯਾਰ ਖੋਲ ਕੇ, ਕਿਉਂਕਿ ਸਾਡੇ ਵਰਤੋਂ ਤਾਂ ਹੈ ਨਹੀਂਗਾ, ਤੇ ਫਿਰ ਮੇਰਾ ਇਰਾਦਾ ਵੇਚ ਦਾਂਗੇ। ਤੇ ਇਹ ਫਿਰ ਆਹ ਜਗ੍ਹਾ ਖੁੱਲ੍ਹ ਜੂ ਨਾ, ਇੱਥੋਂ ਸਿੱਧੀ ਗੱਡੀ ਇੱਥੇ ਆਊ, ਸਾਰਾ ਕਲੀਨ ਹੋ ਜਾਊਗਾ ਤਾਂ ਕਰਕੇ, ਕਿਉਂਕਿ ਆਪਾਂ ਹੁਣ ਪਸ਼ੂ ਦਾ ਰੱਖਣਾ ਨਹੀਂ ਹੈਗਾ ਇਨ ਫਿਊਚਰ ਵੀ, ਹਜੇ ਤੱਕ ਕੋਈ ਪਲਾਨ ਨਹੀਂ ਹੈਗਾ। ਤੇ
ਅੰਕਲ ਅੰਕਲ
ਯਾਰ ਜ਼ੋਰ ਪਰਖੀ ਜਾਂਦਾ ਮੈਂ ਆਪਦਾ, ਇੱਥੋਂ ਹੀ ਟੱਪ ਕੇ ਆ ਜਾ ਜਾਂ ਬਾਹਰ ਖੋਲ ਦੇਣਾ
ਬਾਹਰ ਖੋਲ ਦੇ,
ਯਾਰ। ਲੈ
ਤੂੰ ਇਹਨੂੰ ਝਟਕਾ ਲੱਗ ਜਾਣਾ ਫੇਰ। ਪਤਾ ਨੀ ਕੀ ਕਰੀ ਜਾਂਦਾ, ਦੇਖਦੀ ਆ ਜਾ ਕੇ।
ਕੱਲੇ ਨੇ ਪੁਸ਼ਪਾ ਦਾ ਸਿੰਡੀਕੇਟ ਖੋਲਤਾ।
ਇਹ ਕਦੇ ਖੋਲਤੀ?
ਮੈਂ ਹੁਣ ਹਟਾਉਣਾ ਨਹੀਂ।
ਕੀ
ਹਾਂ ਹਾਂ,
ਇਹ ਕਦੇ ਢੋਣਾ?
ਤੇ ਫਿਰ ਲੈ ਤੇ ਬਗੈਰ ਗੱਡੀ ਵਾਲਾ ਗੈਰੇਜ ਬਣਾਉਣਾ ਹੁਣ, ਇਹ ਤਾਂ ਪਸ਼ੂਆਂ ਨੂੰ ਤਾਂ ਗਿਆ ਕੰਮ
ਆ ਸਾਰਾ ਹੀ ਬਣਾਉਣਾ ਆ?
ਸਾਰਾ ਕੀ ਸਾਫ਼ ਕਰਕੇ ਵਧੀਆ।
ਕੁੜੀ ਸੁੱਤੀ ਪਈ ਆ।
ਕੋਈ ਨੀ, ਕੁੜੀ ਨੂੰ ਮੈਂ ਕੀ ਕਹਿ
ਇਹ ਕਦੇ ਢਾਤੀ ਯਾਰ, ਆ ਵਧੀਆ ਸੀਗੀ।
ਜੋ ਤਾਂ ਵਿਚਾਲੇ ਹੀ ਲੋਟ ਹੀ ਨਹੀਂ ਆਉਣਾ ਕਿਸੇ ਹਿਸਾਬ ਨਾਲ, ਗੱਡੀ ਕਿਵੇਂ ਲਾਇਆ ਕਰਾਂਗੇ?
ਕਿਉਂ ਇੰਨੀ ਬਾੜ ਤਾਂ ਇੰਨੀ ਆ ਢਾਹ ਕੇ ਇੰਨੀ ਤਾਂ ਜਗ੍ਹਾ।
ਖੋਪਚੇ ਜੇ ਰਹਿਣੇ ਆ ਵਿੱਚ ਵਿਚਾਲੇ।
ਹੂੰ।
ਆ ਵੀ ਢਾ ਦੇਣੀ, ਹੋਰ ਕੀ ਢਾਉਣਾ, ਛੇਤੀ ਦੱਸ ਦੇ ਇੱਕ ਸਕਿੰਟ 'ਚ।
ਹਾਂ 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 ਫੇਰ ਇਹਨੂੰ ਮਿੱਟੀ ਮੁੱਟੀ ਚੱਕੂਗਾ ਕੱਲ ਨੂੰ, ਕੱਲ ਨੂੰ ਆਹ ਢਾਊਂਗਾ।
ਹਾਂ ਹਾਂ
ਇੱਟਾਂ ਪਾਸੇ ਕਰਾਂ, ਤੜਕੇ ਤੋਂ ਇੱਟਾਂ ਪਾਸੇ ਕਰਾਉਣੀਆਂ।
ਆ ਤੂੰ ਢਾਈ ਢਾਈ ਆ। ਆ ਤੁਸੀਂ ਢਾਈ ਆ, ਤੁਸੀਂ ਲੋਕੀ ਕਹਿੰਦੇ ਤੂੰ ਨਾ ਕਿਹਾ ਕਰ, ਆ ਤੁਸੀਂ ਢਾਈ ਆ।
ਹਾਂ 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 ਹਾਂਜੀ, ਮੈਂ ਖਾ ਲਈ।
ਤੁਸੀਂ ਰੋਟੀ ਖਾ ਲਈ ਸੀ? ਤੁਸੀਂ ਪਾਣੀ ਪੀ ਲਿਆ ਸੀ?
ਹਾਂ।
ਆਏ ਹਾਏ, ਕੀ ਆਖਾਂ ਹੁਣ ਮੈਂ।
ਤੇ ਹੁਣ ਇਹ ਤੋਂ ਬਾਅਦ
ਆ ਸਾਰੀ ਮਿੱਟੀ ਚੱਕੂਗੇ, ਆ ਵੀ ਢਾ ਦੂੰਗੇ, ਉਹ ਵੀ ਢਾ ਦੂੰਗੇ, ਉਦੋਂ ਬਾਅਦ ਆ ਸਾਰਾ ਗੈਰੇਜ।
ਫਿਰ ਵਧੀਆ ਫਲੈਟ ਵਧੀਆ ਗੈਰਜ ਗੱਡੀ ਵਾਲਾ, ਐਨ ਲਾਈਟਾਂ ਲੂਟਾਂ ਲਾਵਾਂਗੇ, ਚਾਨਣ ਕਰਾਂਗੇ।
ਬਸ ਬਸ,
ਕੀ ਦੋ ਟੂਪਾਂ ਦੋ ਟੂਪਾਂ ਤਾਂ ਲਾਉਣੀਆਂ ਹੀ ਪੈਣਗੀਆਂ, ਚਾਨਣ ਤਾਂ ਹੋਵੇਗਾ ਉੱਤੋਂ।
ਕਾਰ ਵਾਸ਼ ਖੋਲਣਾ ਆ, ਲਾਈਟਾਂ ਲਾਵਾਂਗੇ, ਟੈਂਟ ਵੀ ਲਾ ਲਾਂਗੇ ਇੱਕ ਓਪਨਿੰਗ ਲਈ।
ਤੇ ਹੋਰ ਕੀ। ਹੂੰ, ਕਿਹੜਾ ਰੈਂਟ?
ਟੈਂਟ ਇੱਥੇ ਬਾਹਰ ਗੱਡੀ ਦਾ ਗੈਰੇਜ ਬਣਿਆ,
ਬਸ ਇੰਨਾ ਵੀ ਨਹੀਂ।
ਡੀਜੇ ਡੂਜੇ ਕੁਛ। ਹਾਏ ਆ ਨਾ ਢਾਉਂਦੇ, ਆ ਤਾਂ ਵਧੀਆ ਸੀਗੀ। ਮੈਂ ਤਾਂ ਹਜੇ ਵੀ ਕਹਿੰਦੀ ਆ ਲਾ ਦੇ ਮਸ਼ੀਨ ਦੁਬਾਰਾ।
ਕੀ ਇਹ ਤਾਂ ਖੋਲਤੀ ਆਪਾਂ ਪੱਠਿਆਂ ਵਾਲੀ ਮਸ਼ੀਨ ਸਾਰੀ। ਆਹ ਪਹਿਲਾਂ ਖੋਲਤੀ ਸੀ। ਆਹ ਮੋਟਰ ਲੱਗੀ ਸਾਈਡ ਤੇ, ਇਹਦੀਆਂ ਵੀ ਬੜੀ ਨੇ ਤਕਦੀਰ ਦੀ ਲੋਹੜੀ ਵੇਲੇ ਤਾਰਾਂ ਖਾ ਖਾ ਲਈਆਂ ਸੀ ਸਾਰੀਆਂ ਤਾਰਾਂ ਤੂਰਾਂ, ਕਿਉਂਕਿ ਉਦੋਂ ਬਾਅਦ ਆਪਾਂ ਲਾਈਆਂ ਨਹੀਂ, ਕਿਉਂਕਿ ਆਪਣੇ ਕਿਹੜਾ ਪਸ਼ੂ ਸੀ। ਤੇ ਅੱਜ ਲਈ ਇੰਨਾ ਕੁ ਕਾਫੀ ਹੈ। ਹੁਣ ਕੱਲ੍ਹ ਨੂੰ ਵੇਖਾਂਗੇ ਵੀ ਕੀ ਕਰਨਾ। ਕੱਲ੍ਹ ਨੂੰ ਮੇਰਾ ਇਰਾਦਾ ਵੈਸੇ ਤਾਂ ਵੀ ਪਹਿਲਾਂ ਸਭ ਤੋਂ ਪਹਿਲਾਂ ਇਹੀ ਥੜਾ ਢਾਈਏ, ਫਿਰ ਇਹਦੀਆਂ ਇੱਟਾਂ ਸਾਫ਼ ਕਰਕੇ ਸਾਈਡ 'ਤੇ ਲਾਈਏ, ਉਹ ਇੱਟਾਂ ਜਿਹੜੀਆਂ ਉਹ ਸਾਈਡ 'ਤੇ ਲਾਈਏ, ਫਿਰ ਉਹ ਤੋਂ ਬਾਅਦ ਮਿੱਟੀ ਕੱਢੀਏ ਪਹਿਲਾਂ, ਫਿਰ ਕੰਧ ਢਾਵਾਂਗੇ, ਕਿਉਂਕਿ ਕੰਧ ਨਾਲ ਇਹ ਕੁੱਤੇ ਬਿੱਲੇ ਵੜਨ ਤੋਂ ਹਜੇ ਆਸਰਾ ਹੈਗੀ ਆ ਵੀ ਉਹ ਤਾਂ ਮੌਕੇ 'ਤੇ ਵੀ ਢਾਹ ਦਿਆਂਗੇ, ਕੋਈ ਗੱਲ ਨਹੀਂ, ਕਿਉਂਕਿ ਥੋੜ੍ਹੀ ਰਹਿ ਗਈ ਹੁਣ ਅਤੇ ਥੋੜ੍ਹੀਆਂ ਇੱਟਾਂ ਰਹਿ ਜਾਣੀਆਂ, ਉਹ ਮੌਕੇ 'ਤੇ ਵੀ ਹੋ ਜਾਊਗਾ। ਮਿੱਟੀ ਮੁੱਟੀ ਕੱਢ ਕੇ ਕੇਰਾਂ ਉਹਨੂੰ ਬਣਾ ਦਿਆਂਗੇ। ਫਿਰ ਐਂ ਹੋਊਗਾ ਵੀ ਜਦੋਂ ਮਿਸਤਰੀ ਆਊਗਾ ਫਿਰ ਬਾਹਰ ਕੱਢ ਕੇ ਨਾਲ ਦੀ ਨਾਲ ਪੱਧਰਾ ਕਰਕੇ ਅਗਲੇ ਦਿਨ ਫਰਸ਼ ਲੱਗ ਜੂਗੀ ਅਤੇ ਫਿਰ ਸ਼ਟਰ ਲੱਗ ਜੂਗਾ। ਦਾਲਾਂ ਵਟਾਉਣ ਦੀ ਆਦਤ ਜੋਤ ਦੀ, ਜੋਤ ਦੀ ਵੀ, ਜੋਤ ਦੀ ਮੰਡੀ ਸੀਗੀ ਅਤੇ ਮੇਰੀ ਵੀ ਸੀਗੀ ਦਾਲ ਵਟਾਉਣ ਦੀ ਆਦਤ।
ਗਈ ਨਹੀਂ, ਵਿਆਹ ਤੋਂ ਪਹਿਲਾਂ ਦੀ ਆ। ਤਾਂ ਹੀ ਤਾਂ ਗੁਣ ਮਿਲੇ ਸਰਬ, ਕੀ ਕਹਿੰਦੇ ਹੁੰਦੇ ਆ, ਸਰਬ ਗੁਣ ਛੱਤੀ ਤੇ ਛੱਤੀ ਗੁਣ।
ਕੀ ਛੱਤੀ ਗੁਣ ਮਿਲ ਗਏ। ਹਾਏ ਹਾਏ। ਹੈਂ, ਆਈਫੋਨ ਪੰਦਰਾਂ ਤੋਂ ਤੁਸੀਂ ਦੇਖ ਰਹੇ ਹੋ ਇਹ ਵਲੌਗ ਤੇ ਮੈਂ ਤੁਹਾਡਾ ਹੋਸਟ ਮਹਿਕਦੀਪ ਸਿੰਘ।
ਹੂੰ ਜੋ ਕਿ ਕੰਮ ਕਰ ਰਿਹਾ ਆ ਰਸੋਈ
ਉਹ ਪਾਪਾ ਆ ਖਾ ਗਿਆ ਇੱਕ, ਕਹਿੰਦਾ ਚਾਕਲੇਟ ਹੈ,
ਤੇ ਖਾਦਾ ਕਿੱਦਾਂ ਫਿਰ?
ਮੰਮੀ ਦੀ ਖਾ ਗਿਆ।
ਹੂੰ ਇਹ ਕਿੱਥੇ ਖਾਧਾ ਜਾਂਦਾ ਆ, ਮੂੰਹ ਹੀ ਪਤਾ ਲੱਗ ਜਾਂਦਾ ਬੰਦੇ ਨੂੰ ਚਾਕਲੇਟ ਨਹੀਂ ਖਾਧੀ।
ਮੈਂ ਵੀ ਆਖਿਆ ਮੈਂ ਤਾਂ ਗ- ਗੱਤੇ ਦਾ ਆ।
ਹਾਂ, ਖਾਧਾ ਕਿਵੇਂ ਗਿਆ ਹੋਊਗਾ, ਤੂੰ ਮੂੰਹਾਂ 'ਚ ਪਾ ਲਿਆ ਹੋਊਗਾ।
ਪੁੱਛਦੇ ਆ ਧੋ ਮਾੜਾ ਜਿਹਾ, ਪੁੱਛ ਕੇ ਆਵਾਂ ਮੈਂ।
ਇੱਕ ਮਿੰਟ,
ਜੋਤਾਂ ਦੀ ਇਹਨਾਂ ਨੂੰ ਧੋ ਕੇ ਰੱਖਣਾ ਆ ਕੇ ਲੈ। ਇਹ ਕੀ ਕਰਨੇ ਰੱਖ ਕੇ? ਇਹਨਾਂ ਦਾ ਪੈਕਟ ਹੀ ਲਿਆਵਾਂਗੇ ਨਵਿਆਂ ਦਾ।
ਕੀ ਹੈ ਇਹ?
ਉਹੀ ਹੈ ਗੱਤੇ, ਡਿਜ਼ਾਈਨਿੰਗ ਸੀਗੀ ਕੇਕ ਦੀ ਬਸ ਕੱਲੀ।
ਖਾਦਾ ਤਾਂ ਕਿੱਥੇ ਹੋਣਾ ਇਹ?
ਹੈਂ,
ਇਹ ਕਿਵੇਂ ਖਰਾਬ ਹੋ ਗਿਆ?
ਪੁੱਛ ਲੈਨੇ ਆ ਚੱਲ। ਨਹੀਂ, ਤੁਸੀਂ ਆਹ ਖਾ ਲਿਆ ਸੀਗਾ?
ਇਹ ਤਾਂ ਨਹੀਂ ਖਾਧਾ ਮੈਂ, ਨਹੀਂ, ਛੋਟੇ ਬਰੀਕ ਆ।
ਇਹ ਤਾਂ ਨਹੀਂ।
ਹੋਰ ਮੰਮੀਆਂ ਦੀ ਖਾ ਲਿਆ ਕਿ ਚਾਕਲੇਟ?
ਉਹ ਬਰੀਕ ਜਿਹੇ ਜਮਾਂ।
ਚਲੋ, ਜਿਹੜੇ ਬਰੀਕ ਨਹੀਂ ਸੀਗੇ ਵਿੱਚ।
ਉਹ ਤਾਂ ਚਾਕਲੇਟ ਹੁੰਦੀ ਆ ਉੱਤੇ।
ਹਾਂ ਹਾਂ।
ਇਹ ਤਾਂ ਮੈਂ ਕਿਹਾ ਡਿਜ਼ਾਈਨਿੰਗ ਵਾਸਤੇ ਹੁੰਦੇ ਆ।
ਇਹ ਥੋੜਾ।
ਉਹ ਤਾਂ ਬਾਹਲੇ ਮਹਿੰਗੇ ਕੇਕਾਂ ਤੇ ਹੁੰਦੇ ਆ ਚਾਕਲੇਟ ਦੇ ਏਡੇ ਏਡੇ। ਛੋਟਾ ਖਾਦਾ ਸੀਗਾ ਜਿਹੜੇ ਉੱਤੇ ਦਾਣੇ
ਉਹ ਤਾਂ ਚਾਕਲੇਟ ਹੀ ਸੀਗੀ ਉਹ ਤਾਂ।
ਸੜ ਦੇ ਜੋ ਤਾਂ ਕੀ ਦੂਸਰਾ ਇਹਨੂੰ ਰੱਖ ਕੇ ਅੱਗੇ ਵੀ ਰੱਖ ਕੇ ਕੀ ਇਹਦਾ ਫਾਇਦਾ ਹੈ।
ਰੱਖਦੀ ਆ ਮੈਂ, ਤੈਨੂੰ ਪਤਾ ਤਾਂ ਹੈ, ਇਸ ਸਾਲ ਉਹ ਵੀ ਰੱਖਿਆ ਐਵੇਂ ਮਦਰ ਵਾਲਾ ਜਿਹੜਾ ਪਿਛਲੇ ਸਾਲ ਸੀਗਾ।
ਹਾਂ, ਰੱਖ ਲੈ।
ਤਕਦੀਰ ਦੇ ਬ- ਮੇਰੇ ਬਰਥਡੇ
ਆਹ ਤਾਂ ਖਰਾਬ ਹੋ ਜਾਣੇ, ਇਹ ਤਾਂ ਕੋਈ ਬੜਾ ਨੀਗਾ।
ਦਿਲ ਜਿਹਾ ਰੱਖ ਲਾ ਫਿਰ।
ਇੱਕ ਅੱਧਾ ਰੱਖ ਲਾ ਤੇ ਜਾਂ ਬਸ ਤਾਂ ਰੱਖ ਲੈ ਯਾਰ, ਤੂੰ ਹੀ ਸਾਂਭਣੇ ਮੈਂ ਕਿਹੜਾ। ਲਓ ਜੀ, ਅੱਜ ਸ਼ਾਮ ਨੂੰ ਛੇ ਵਜੇ ਸੌਂ ਕੇ ਤੇ ਹੁਣ ਨੌ ਵੱਜ ਕੇ ਇੱਕੀ ਮਿੰਟ ਤੇ ਉੱਠੇ ਆ ਚੋਬਰ।
ਮਿੱਠੂ।
ਹੁਣ ਪਤਾ ਵੀ ਹੁਣ ਦੋ ਤਿੰਨ ਵਜੇ ਤੱਕ ਅਸੀਂ ਸਹੀ ਸੌਣਾ, ਦੋ ਤਿੰਨ ਤਾਂ ਨਹੀਂ ਵੈਸੇ ਦੋ ਕੁ ਵਜੇ ਮੈਕਸੀਮਮ ਜੋਤ, ਹਨਾ?
ਹੂੰ, ਦੋ ਢਾਈ ਵਜੇ ਆਊਗੀ ਆਰਾਮ ਨਾਲ। ਮੈਂ ਕਿਹਾ ਮੈਂ ਕਿੰਨੀ ਵਾਰੀ ਚਾਦਰ ਝਾੜ ਕੇ ਵਿਛਾਉਣੀ ਆ ਦਿਨ ਚ।
ਚਲੋ ਯਾਰ ਦੇਖੋ, ਸਿੱਧੀ ਜਿਹੀ ਗੱਲ ਹੈ, ਆਪਾਂ ਨਾਲ ਦੀ ਨਾਲ ਹੁਣ ਨਾ ਥੋੜ੍ਹਾ ਜਿਹਾ ਹਯਾ ਲਾ ਦਿਆ ਕਰਨਾ ਆਪਾਂ, ਕਿਉਂਕਿ ਕੁਛ ਬੰਦੇ ਆਉਂਦੇ ਆ ਜਿਹੜੇ ਸਿਰਫ ਸਿਰਫ ਅਤੇ ਸਿਰਫ ਇਸ ਗੱਲ ਲਈ ਆਉਂਦੇ ਆ ਕਿ ਅਸੀਂ ਬਸ,
ਭੜਾਸ ਕੱਢੀਏ।
ਹਾਂ ਠੀਕ ਹੈ। ਅਤੇ ਇੱਕ ਤਾਂ ਅਖੇ ਤੁਹਾਡੇ ਕਮਰੇ 'ਚ ਖਲਾਰਾ ਪਿਆ ਰਹਿੰਦਾ, ਐਂ ਪਿਆ ਰਹਿੰਦਾ। ਦੇਖੋ, ਬੱਚੇ ਦਾ ਬਹਾਨਾ ਨਹੀਂ ਲਾਉਂਦੇ ਹੁੰਦੇ ਅਸੀਂ, ਠੀਕ ਹੈ। ਬੱਚੇ ਦੇ ਲਈ ਸੇਫਟੀ ਲਈ ਬਹੁਤ ਕੁਛ ਕਰਨਾ ਪੈਂਦਾ, ਠੀਕ ਹੈ। ਬੈੱਡ ਦੇ ਨਾਲ ਜਿਹੜੀਆਂ ਸਿਰਹਾਣੇ ਜਾਂ ਆਹ ਗੱਦੇ ਗੁੱਦੇ ਜਿਹੀਆਂ ਰੱਖੀਆਂ ਨਾ, ਉਹ ਇਸ ਲਈ ਰੱਖੀਆਂ ਕਿਉਂਕਿ ਤਕਦੀਰ ਪਰਲੇ ਪਾਸੇ ਪੈਂਦੀ ਹੈ, ਠੀਕ ਹੈ। ਵੀ ਪਰੇ ਕੰਧ ਸਾਹਮਣੇ ਆ, ਠੀਕ ਹੈ, ਉਹਦੇ 'ਚ ਡਿੱਗ ਨਾ ਪਵੇ ਜਾਂ ਕੁਛ ਵੀ ਆ, ਖੇਡਦੀ ਆ ਜਵਾਕ, ਹੈ ਨਾ।
ਖੇਡਦੀ ਆ ਇੱਕਦਮ ਹੀ ਅਚਾਨਕ ਉਧਰ ਨੂੰ ਪੈਰ ਨਾ ਚੱਲ ਜੇ।
ਹਾਂ, ਅਤੇ ਦੂਜੇ ਨੰਬਰ 'ਤੇ ਜੇ ਤੁਹਾਡੇ ਪਿੰਡ ਬਈ ਕੁੰਡੀਆਂ ਕਿਸੇ ਹੋਰ ਕੰਮ ਨੂੰ ਲੱਗਦੀਆਂ ਬਾਰਾਂ ਦੇ ਪਿੱਛੇ, ਹੈ ਨਾ, ਤਾਂ ਫਿਰ ਤੁਸੀਂ ਦੱਸ ਦਿਓ ਸਾਨੂੰ। ਸਾਡੇ ਪਿੰਡ ਜਾਂ ਪੂਰੀ ਦੁਨੀਆ ਦੇ ਵਿੱਚ ਮੈਂ ਤਾਂ ਇਹੀ ਦੇਖਿਆ ਵੀ ਕੱਪੜੇ ਟੰਗਣ ਨੂੰ ਹੀ ਆ, ਹੈ ਨਾ। ਕੋਈ ਬਾਲੀਵੁੱਡ ਦੇ ਐਕਟਰ ਨਹੀਂ ਹੈਗੇ ਵੀ ਜਿਹੜਾ ਇੱਕ ਵਾਰੀ ਪਾ ਲਿਆ ਅਤੇ ਉਹ ਚਲਾ ਕੇ ਮਾਰਨਾ, ਠੀਕ ਹੈ। ਸਾਂਭ ਸੰਭਾਈ ਆਪਦੇ ਲੀੜੇ ਲੱਤੇ ਦੀ ਆ, ਠੀਕ ਹੈ।
ਆ ਸਾਰੇ ਡੇਲੀ ਵਾਲੇ ਹੀ ਆ ਜਿਹੜੇ ਵੀ।
ਦੂਜੇ ਨੰਬਰ 'ਤੇ ਐਂ ਹੁੰਦਾ ਵੀ ਨਹੀਂ ਹੈਗੇ ਬਈ ਜ਼ਿਆਦਾ ਪੈਸੇ ਬਿੱਲ ਭਰਨ ਨੂੰ, ਠੀਕ ਹੈ, ਵੀ ਸਾਰੀ ਦਿਹਾੜੀ ਮਸ਼ੀਨ ਦਾ ਗੇੜਾ ਘੁਮਾਈ ਰੱਖੀਏ ਵੀ ਘੰਟਾ ਕੱਪੜੇ ਪਾ ਕੇ ਆਏ ਅਤੇ ਚਲੋ ਜੀ ਮਸ਼ੀਨ 'ਚ ਧੋ ਦਿਓ।
ਤੇ ਚਾਦਰ ਮੈਂ ਨਾਲੇ ਕਿੰਨੀ ਵਾਰੀ ਦਿਨ ਵਿੱਚ ਝਾੜਦੀ ਰਹਿੰਦੀ ਆ, ਵਿਛਾਉਂਦੀ ਰਹਿੰਦੀ ਆ।
ਹਾਂ, ਸੋ ਅਸੀਂ ਆਪਦੇ ਵੱਲੋਂ ਬਈ ਸਾਰਾ ਕੁਛ ਕਰਦੇ ਹਾਂ, ਠੀਕ ਹੈ। ਜੇ ਫੇਰ ਵੀ ਨਹੀਂ ਚੰਗੇ ਲੱਗਦੇ ਤਾਂ ਨਾ ਦੇਖਿਆ ਕਰੋ, ਕੋਈ ਧੱਕਾ ਨਹੀਂ ਹੈਗਾ ਇਸ ਚੀਜ਼ ਦਾ, ਠੀਕ ਹੈ। ਨਾਲੇ ਤਾਂ ਤੁਸੀਂ ਆਉਣੇ ਹੋ, ਨਾਲੇ ਤੁਸੀਂ ਬਹਿਣੇ ਹੋ, ਠੀਕ ਹੈ। ਫੇਰ ਵੀ ਜਿਹੜਾ ਆ ਤੁਹਾਨੂੰ ਐਂ ਹੁੰਦਾ ਯਾਰ, ਹੁਣ ਦੇਖੋ ਪੰਜ ਹਜ਼ਾਰ ਬੰਦਾ ਦੇਖਦਾ, ਕੋਈ ਦਸ ਹਜ਼ਾਰ ਬੰਦਾ ਦੇਖਦਾ ਵਲੋਗ ਹੈ ਨਾ। ਹੁਣ ਦਸ ਹਜ਼ਾਰ ਬੰਦੇ 'ਚੋਂ ਨੌ ਹਜ਼ਾਰ ਨੌ ਸੌ ਨੜਿਨਵੇਂ ਬੰਦੇ ਨੂੰ ਤਕਲੀਫ ਨਹੀਂ ਹੈਗੀ, ਇੱਕ ਬੰਦੇ ਦੇ ਕਰਕੇ ਅਸੀਂ ਉਹ ਕਰੀਏ ਨਾ ਵੀ ਠੀਕ ਆ, ਸਾਰਿਆਂ 'ਚ ਹੀ ਹੁੰਦੀਆਂ, ਸਾਡੇ 'ਚ ਵੀ ਮਾੜੀਆਂ ਮੋਟੀਆਂ ਬੈਡ ਹੈਬਿਟ ਹੋਣਗੀਆਂ, ਆਪਾਂ ਨਹੀਂ ਐ ਆਂਦੇ ਵੀ ਆਪਾਂ ਕੋਈ ਪਰਫੈਕਟ ਆ ਨਾ। ਪਰ ਦੇਖੋ ਜਿਹੜਾ ਕੋਈ ਹੈ ਨਾ ਲਿਵਿੰਗ ਸਟਾਈਲ ਹੁੰਦਾ ਉਵੇਂ ਹੀ ਹੁੰਦਾ ਬੰਦੇ ਦਾ, ਠੀਕ ਆ। ਸੋ ਯਾਰ ਕਦੇ ਵੀ ਹਾਂ
ਨਾਲੇ ਬੱਚੇ ਦਾ ਬਹਾਨਾ ਨਹੀਂ ਹੁੰਦਾ, ਬੱਚੇ ਦੇ ਨਾਲ ਬਹੁਤ ਸਾਰੇ ਕੰਮ ਹੁੰਦੇ ਆ। ਦਿਹਾੜੀ 'ਚ ਦਸ ਵਾਰੀ ਤਾਂ ਉਹ, ਸਾਨੂੰ ਇਹ ਨਹੀਂ ਪਤਾ ਵੀ ਉਹਨੇ ਪਾਣੀ 'ਚ ਕਿਹੜੇ ਵੇਲੇ ਵੜ ਜਾਣਾ, ਕਿਹੜੇ ਵੇਲੇ ਉਹਦੇ ਕੱਪੜੇ ਬਦਲਨੇ ਆ। ਦਿਹਾੜੀ 'ਚ ਦਸ ਸੌ ਕੰਮ ਹੋਰ ਵੀ ਹੁੰਦੇ ਆ, ਫਿਰ ਕ- ਰੋਟੀ ਪਾਣੀ ਵੀ ਕਰਨਾ ਹੁੰਦਾ, ਝਾੜੂ ਪੋਚਾ ਵੀ ਕਰਨਾ ਹੁੰਦਾ।
ਬਾਕੀ ਹਰ ਇੱਕ ਦਾ ਰਹਿਣ ਦਾ ਤਰੀਕਾ ਜਿਹੜਾ ਆ ਉਹ ਅੱਡ ਅੱਡ ਹੁੰਦਾ। ਬਾਕੀ ਇਸ ਚੀਜ਼ ਲਈ ਅਸੀਂ ਪਹਿਲਾਂ ਹੀ ਪ੍ਰਿਪੇਅਰ ਹੁੰਦੇ ਹਾਂ, ਕਿਉਂਕਿ ਦੇਖੋ ਜਦੋਂ ਸੋਸ਼ਲ ਮੀਡੀਆ 'ਤੇ ਕੋਈ ਵੀ ਬੰਦਾ ਆਉਂਦਾ, ਮੈਂ ਤਾਂ ਖਾਸ ਕਰਕੇ ਪ੍ਰਿਪੇਅਰ ਹਾਂ ਇਸ ਚੀਜ਼ ਲਈ, ਕਿਉਂਕਿ ਪੋਜ਼ੀਟਿਵ ਆਉਂਦਾ ਉਹਦੇ ਨਾਲ ਬਸ ਇੰਨਾ ਕੁ ਜ਼ਰੂਰ ਆ ਵੀ ਉਹਦੇ ਨਾਲ ਖੁਸ਼ੀ ਹੁੰਦੀ ਹੈ, ਠੀਕ ਹੈ। ਨੈਗੇਟਿਵ ਆਉਂਦਾ, ਚੱਲ ਯਾਰ ਐਂ ਸੋਚਦਾ ਵੀ ਚੱਲ ਯਾਰ ਭਾਈ ਕੋਈ ਸ਼ਾਇਦ ਘਰੋਂ ਤੰਗ ਹੋਊਗੀ ਵਿਚਾਰੀ ਬੀਬੀ ਜਾਂ ਭੈਣ ਜਾਂ ਭਰਾ ਹੈ ਨਾ, ਵੀ ਚੱਲ ਉਹਨੇ ਆਪਦੀ ਭੜਾਸ ਕੱਢ ਲਈ ਹੈ ਨਾ। ਪਰ ਫਿਰ ਐਂ ਸੋਚੀਦਾ ਵੀ ਯਾਰ ਨਾਲ ਦੀ ਨਾਲ ਜੇ ਰਿਪਲਾਈ ਕਰ ਦਈਏ ਨਾ ਤਾਂ ਵਧੀਆ ਰਹਿੰਦਾ, ਠੀਕ ਹੈ।
ਜੇ ਚੁੱਪ ਰਹੋ ਤਾਂ ਤੁਸੀਂ ਤਾਂ ਫਿਰ ਉਹ ਹੁੰਦਾ ਵੱਧਦੇ ਹੀ ਜਾਂਦੇ ਆ, ਫਿਰ ਡੇਲੀ ਵਾਂਗੂ ਹੀ ਕਮੈਂਟ ਹੋਣ ਲੱਗ ਜਾਂਦੇ ਆ।
ਹੂੰ
ਸੋ ਹਰੇਕ ਬੰਦੇ ਦਾ ਲਿਵਿੰਗ ਸਟਾਈਲ ਵੱਖਰਾ ਵੱਖਰਾ ਹੁੰਦਾ। ਜੇ ਤੁਹਾਨੂੰ ਨਹੀਂ ਚੰਗੇ ਲੱਗਦੇ, ਦਿਲ ਖੋਲ ਕੇ ਤੁਸੀਂ ਅਨਸਬਸਕ੍ਰਾਈਬ ਕਰ ਸਕਦੇ ਆ ਸਾਡਾ ਚੈਨਲ।
ਉਹ ਇਹੋ ਜਿਹਿਆਂ ਨੇ ਸਬਸਕ੍ਰਾਈਬ ਕੀਤਾ ਹੀ ਨਹੀਂ ਹੁੰਦਾ ਜੋ ਤਾਂ ਇਹੋ ਜਿਹੇ ਰੈਂਡਮਲੀ ਆਉਂਦੇ ਆ, ਇਹੋ ਜਿਹੇ YouTube ਖੋਲ੍ਹਦੇ ਆ, ਠੀਕ ਹੈ।
ਉਹੀ ਆ ਵੀ ਤੁਸੀਂ ਸਿਰਫ ਨੈਗੇਟਿਵਿਟੀ ਲਈ ਸਾਡੇ ਕੋਲ ਟਾਈਮ ਹੈ ਨਹੀਂਗਾ negativity ਨਿਆਣੇ।
ਦਸ ਬੰਦਿਆਂ ਦੇ ਵਲੋਗ ਦੇਖਣੇ ਹੁੰਦੇ ਆ, ਦਸਾਂ ਬੰਦਿਆਂ ਦੇ ਵਲੋਗਾਂ ਥੱਲੇ ਇਹਨਾਂ ਨੇ ਇਹ ਡਿਊਟੀ ਇਹਨਾਂ ਦੀ ਇਹ ਲੱਗੀ ਹੁੰਦੀ ਆ ਵੀ ਬਸ ਬਸ ਆਪਾਂ ਹਰੇਕ ਦੇ ਵਲੋਗ ਥੱਲੇ ਬਸ ਕਮੀਆਂ ਕੱਢ ਕੇ ਭੜਾਸ ਹੀ ਕੱਢਣੀ।
ਨਾਲੇ ਅਸੀਂ ਹੁਣ ਤਾਂ ਦਿਲ ਖੁਸ਼ ਕੇ ਬਹੁਤ ਘੱਟ ਜਾਂਦੇ ਆ, ਬਹੁਤ ਘੱਟ ਜਾਂਦੇ ਆ। ਫੇਰ ਵੀ ਇੱਕ ਅੱਧਾ ਕਮੈਂਟ ਇਹੋ ਜਿਹਾ ਆਇਆ ਸੀ, ਹੁਣ ਮੈਂ ਅਗਲੇ ਵਲੌਗ ਵਿੱਚ ਨਾਮ ਲੈ ਕੇ ਦੱਸੂੰਗੀ। ਫਾਲਤੂ ਬਕਵਾਸ ਕਰਨੇ ਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਆ? ਸਾਡਾ ਉਹਨਾਂ ਨਾਲ ਰਿਲੇਸ਼ਨ ਕਿਹੋ ਜਿਹਾ ਹੈਗਾ।
ਹੂੰ ਬਾਕੀ ਬਈ ਯਾਰ ਅਸੀਂ ਦੇਖੋ ਅਸੀਂ ਖਾਂਦੇ ਹਾਂ, ਅਗਲੇ ਖਵਾਉਂਦੇ ਆ, ਠੀਕ ਹੈ, ਪਕੌੜੇ,
ਉਹ ਆਉਂਦੇ ਆ ਇੱਥੇ, ਅਸੀਂ ਖਵਾਉਂਦੇ ਆ ਤਾਂ ਉਹ ਖਾਂਦੇ ਆ।
ਠੀਕ ਹੈ। ਸੋ ਯਾਰ ਇਸ ਚੀਜ਼ ਤੋਂ ਐਵੇਂ ਤਕਲੀਫ ਹੋਈ ਜਾਣੀ, ਕੀ ਫਾਇਦਾ ਉਸ ਗੱਲ ਦਾ, ਹੈ ਨਾ। ਸੋ ਸਾਨੂੰ ਪਤਾ ਵੀ ਕੌਣ ਹੈ, ਸਾਨੂੰ ਇਹ ਵੀ ਪਤਾ ਵੀ ਕੌਣ ਕਿਹੜੇ ਬੰਦੇ ਹੁੰਦੇ ਆ ਕਮੈਂਟ ਕਰਨ। ਐਡੀ ਐਡਾ ਇਹ ਉਹ ਹੈ ਨਹੀਂ ਗਾ ਵੀ YouTube ਜਿਹੜਾ ਆ ਵੀ ਵੀ ਬੰਦੇ ਦਾ ਪਤਾ ਹੀ ਨਹੀਂ ਲੱਗਦਾ ਵੀ ਕਮੈਂਟ ਕਰਤਾ ਅਤੇ ਆਪੇ ਬੰਦਾ ਕੌਣ ਆ। ਇੱਥੇ ਸਭ ਕੁਛ ਪਤਾ ਲੱਗ ਜਾਂਦਾ, ਠੀਕ ਹੈ, ਵੀ ਕੌਣ ਆ। ਸਾਨੂੰ ਵੀ ਪਤਾ ਵੀ ਕੌਣ ਨੇ ਕਿਹੜਾ, ਕਿਉਂਕਿ ਸਾਡੇ ਜਾਣਕਾਰੀ 'ਚ ਹੀ ਹੁੰਦੇ ਆ ਬੰਦੇ ਇਹੋ ਜਿਹੇ, ਠੀਕ ਹੈ, ਕਿਉਂਕਿ ਉਹਨਾਂ ਨੂੰ ਆ।
ਐਵੇਂ ਭੜਾਸਾਂ ਕੱਢਦੇ ਰਹਿੰਦੇ ਆ ਵਿਹਲੇ ਬੈਠੇ, ਹੋਰ ਕੋਈ ਕੰਮ ਹੀ ਨਹੀਂ।
ਸੋ ਆਪਾਂ ਇਹੀ ਕਹਿੰਦੇ ਆ ਵੀ ਯਾਰ ਦੇਖੋ ਇੰਜੋਏ ਕਰੋ, ਨਹੀਂ ਚੰਗੇ ਲੱਗਦੇ ਕੱਟ ਕੇ ਕਿਸੇ ਹੋਰ ਵਧੀਆ ਵਲੋਗ ਲਾ ਲਓ, ਵੀਡੀਓ ਲਾ ਲਓ, ਕੋਈ ਹੋਰ ਫਿਲਮ ਲਾ ਲਓ ਕੋਈ,
ਫਿਰ ਕਹਿ ਦਿੰਦੇ ਤੁਹਾਡੇ 'ਚ ਹੰਕਾਰ ਬਹੁਤ ਆ, ਤੁਹਾਡੇ 'ਚ ਐਟੀਟਿਊਡ।
ਠੀਕ ਹੈ।
ਕਿਸੇ ਪਾਸੇ ਬੰਦੇ ਨੂੰ ਜੀਣ ਤਾਂ ਦਿਓ ਐਟਲੀਸਟ।
ਚਲੋ ਬਸ ਬਹੁਤ ਹੋ ਗਿਆ ਅੱਜ ਦੇ ਲਈ, ਸੋ ਇੰਨਾ ਵਾਧੂ ਆ।
ਕਿੱਲੀ ਪਟਾਓ ਇੱਥੋਂ।
ਨਹੀਂ ਕਿੱਲੀ ਦਾ ਤਾਂ ਬਈ ਜ਼ਰੂਰ ਸੱਚ ਦੱਸਿਓ ਵੀ ਜੇ ਕਿਸੇ ਹੋਰ ਕੰਮ ਆਉਂਦੀ ਹੈ ਤਾਂ ਆਪਾਂ ਜ਼ਰੂਰ ਕੱਲ੍ਹ ਨੂੰ ਇਹ ਲੀੜਿਆਂ ਨੂੰ ਸਾਰਿਆਂ ਨੂੰ ਚੱਕ ਕੇ ਬਾਹਰ ਫੂਕ ਦਿਆਂਗੇ, ਠੀਕ ਹੈ। ਅਤੇ ਕਿੱਲੀ ਆਪਾਂ ਕੋਈ ਹੋਰ ਕੰਮ ਲਿਆ ਕਰਾਂਗੇ ਜਿਹੜਾ ਮਤਲਬ ਕੰਮ ਆਉਣ।
ਕਿੱਲੀ ਕਿਹੜਾ ਬੰਦੇ ਟੰਗਣ ਨੂੰ ਹੁੰਦੀ ਵੀ ਬੰਦਾ ਲੀੜੇ ਲਾ ਕੇ ਉਹਦੇ ਤੇ ਟੰਗ ਦੀ ਤੇ ਲਾਹ ਵੀ ਦੇਈਦੀ, ਇਹਦੇ ਤੋਂ ਧੋਣੇ ਹੁੰਦੇ ਜਦੋਂ ਤੋਂ ਲਾਹ ਦੇਈਦੇ ਆ।
ਹਾਂ ਠੀਕ ਹੈ।
ਸੋ
ਐਵੇਂ ਬਸ।
ਚਲੋ ਹੁਣ ਤਕਦੀਰ ਕਹਿੰਦਾ ਬਸ ਪਾਪਾ ਯਾਰ, ਹਨਾ ਵੀ।
ਤੋਲੇ ਤੋਲੇ ਖਾਈ ਜਾਂਦਾ ਮੇਰਾ ਪੁੱਤ ਤੋਲੇ। ਓਏ ਓਏ ਥੱਲੇ ਦੇਖ।
ਚਲੋ ਹੁਣ ਇਹ ਛੋਲੇ ਖਾਊਗੀ, ਰੋਟੀ ਤਾਂ ਇਹਨੇ ਖਾਣੀ ਨਹੀਂ। ਚਲੋ ਵੈਸੇ ਡਾਈਟ ਇਹਦੀ ਵਧੀਆ ਆ।
ਇਹਦੇ ਲਈ ਬੋਇਲ ਕਰਕੇ ਰੱਖ ਲਏ ਸੀਗੇ।
ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਮੀਂਹ ਦੱਸ ਦਿਓ ਯਾਰ ਕਿੱਥੇ ਕਿੱਥੇ ਪੈ ਗਿਆ। ਸਾਡੇ ਤਾਂ ਯਾਰ ਬਾਈ ਪੈਂਦਾ ਹੀ ਨਹੀਂਗਾ, ਹਫਤਾ ਦਸ ਦਿਨ ਹੋ ਗਏ ਆ।
ਸਾਡੇ ਤਾਂ ਕਾਲ ਪਿਆ ਆ ਮੀਂਹ ਵਾਲਾ।
ਦਿਲ ਖੁਸ਼ ਕੇ ਵੀ ਪੈ ਗਿਆ, ਨਾਲ ਨਾਲ ਪਿੰਡਾਂ 'ਚ ਵੀ ਪੈ ਗਿਆ, ਸਾਡੇ ਨਹੀਂ ਪੈਂਦਾ। ਹਾਂ ਪੁੱਤ।
ਪਾਪਾ ਲੈ ਲਓ ਪਾਪਾ, ਥੱਲੇ ਡਿੱਗ।
ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। Bye bye, good.